ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਕਾਨੂੰਨ ਵਿੱਚ ਕੀਤੀ ਗਈ ਸੋਧ ਦੇ ਵਿਰੋਧ ਵਿੱਚ ਪੂਰੇ ਭਾਰਤ ਦੇ ਡਰਾਈਵਰਾਂ ਵੱਲੋਂ ਕੀਤੀ ਜਾ ਰਹੀ ਹੜਤਾਲ ਨੂੰ ਲੈ ਕੇ ਬਠਿੰਡਾ ਵਿੱਚ ਪੈਟਰੋਲ ਪੰਪਾਂ ਤੇ ਹੋ ਰਹੀ ਭੀੜ ਨੂੰ ਲੈ ਕੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਐੱਸਐੱਸਪੀ ਬਠਿੰਡਾ ਹਰਮਨਵੀਰ ਸਿੰਘ ਗਿੱਲ ਨੇ ਸ਼ਹਿਰ ਵਾਸੀਆਂ ਨੂੰ ਕੀ ਕਿਹਾ, ਦੇਖੋ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਤੁਸੀਂ ਜਾਣਦੇ ਹੋ ਕਿ ਸਵੇਰ ਤੋਂ ਕਾਫੀ ਜ਼ਿਆਦਾ ਹੜਕੰਪ ਮਚੀ ਹੋਈ ਸੀ ਕਿ ਕਈ ਸਾਰੇ ਜਿਹੜੇ ਟਰਾਂਸਪੋਰਟਰਸ, ਟੈਂਕਰਸ ਵਗੈਰਾ ਜਿਹੜਾ ਉਹ ਸਟ੍ਰਾਈਕ ਤੇ ਨੇ ਤੇ ਇਸ ਕਰਕੇ ਪੈਟਰੋਲ ਪੰਪਸ ਤੇ ਕਾਫੀ ਲੋਕੀ ਜਿਹੜੇ ਜਮ੍ਹਾਂ ਹੋ ਰਹੇ ਸੀਗੇ ਤੇ ਕਾਫੀ ਇਸ਼ੂਜ਼ ਜਿਹੜੇ ਹੈਗੇ ਉਹ ਰੇਜ਼ ਹੋ ਰਹੇ ਸੀ। ਤੇ ਆਪਾਂ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਪੁਲਿਸ ਦੇ ਨਾਲ ਮਿਲ ਕੇ ਜਿਹੜਾ ਹੈਗਾ ਇੱਕ ਇਹਨਾਂ ਦੇ ਨਾਲ ਮੀਟਿੰਗ ਵੀ ਕੀਤੀ ਸੀ, ਟਰਾਂਸਪੋਰਟਰਸ ਦੇ ਨਾਲ ਵੀ ਮੀਟਿੰਗ ਕੀਤੀ। ਉਹਦੇ ਬਾਅਦ ਜਿਹੜੇ ਡਰਾਈਵਰਸ ਹੈਗੇ, ਉਹਨਾਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ, ਉਹਨਾਂ ਦੇ ਨਾਲ ਵੀ ਆਪਾਂ ਮੀਟਿੰਗ ਕੀਤੀ ਤੇ ਉਹਨਾਂ ਨੂੰ ਆਪਾਂ ਕੋਸ਼ਿਸ਼ ਜ਼ਰੂਰ ਕੀਤੀ ਸੀਗੀ ਕਿ ਉਹ ਸਾਡੇ ਨਾਲ ਜਿਹੜੇ ਆ ਕੇ ਤਿਆਰ ਹੋ ਜਾਣ ਤੇ ਇਹ ਸਪਲਾਈ ਲਾਈਨ ਨੂੰ ਰੀਐਸਟੈਬਲਿਸ਼ ਕਰਨ, ਪਰ ਉਹਨਾਂ ਦੇ ਆਪਣੇ ਇਸ਼ੂਜ਼ ਸੀਗੇ ਤੇ ਇਸ ਕਰਕੇ ਆਪਾਂ ਜਿਹੜਾ ਇੱਕ ਵੱਖਰਾ ਜਿਹੜਾ ਹੱਲ ਇਹ ਲੱਭਿਆ ਕਿ ਜਿਹੜੇ ਆਪਣੇ ਕੋਲ ਡਰਾਈਵਰਸ ਨੇ ਤੇ ਟਰਾਂਸਪੋਰਟ ਦੀ ਗਾੜੀਆਂ ਜਿਹੜਾ ਹੈਗਾ ਉਹ ਆਪਾਂ ਲੈ ਕੇ ਆਪਣਾ ਸਪਲਾਈ ਲਾਈਨ ਨੂੰ ਰੀਐਸਟੈਬਲਿਸ਼ ਕਰੀਏ। ਤੇ ਹੁਣ ਖੁਸ਼ੀ ਦੀ ਗੱਲ ਇਹ ਹੈ ਕਿ ਹੁਣੇ ਹੁਣੇ ਆਪਾਂ ਜਿਹੜਾ ਪਹਿਲਾ ਟੈਂਕਰ ਹੈਗਾ IOCL ਦੇ ਡਿਪੋ ਤੋਂ, ਉਹ ਤੋਰ ਦਿੱਤਾ ਹੈਗਾ ਭਰਨ ਤੋਂ ਬਾਅਦ। ਤੇ ਇਸ ਤੋਂ ਇਲਾਵਾ ਹੋਰ ਵੀ ਆਪਾਂ ਬਾਕੀ ਕਾਫੀ ਸਾਰੇ ਡਰਾਈਵਰਸ ਜਿਹੜੇ ਹੈਗੇ ਉਹ ਅਰੇਂਜ ਕੀਤੇ ਹੋਏ ਨੇ ਤੇ ਹੁਣ HPCL ਤੇ IOCL ਦੇ ਜਿਹੜੇ ਆਪਣੇ ਡਿਪੋ ਹੈ ਉੱਥੇ ਉਹਨਾਂ ਦੀ ਫਿਲਿੰਗ ਹੋ ਰਹੀ ਹੈ ਤੇ ਇੱਕ ਟੈਂਕਰ ਜਾ ਚੁੱਕਿਆ ਹੈ ਤੇ ਬਾਕੀ ਟੈਂਕਰ ਜਿਹੜੇ ਹੈਗੇ ਆ ਉਹ ਛੇਤੀ ਹੀ ਬਾਕੀ ਸਾਰੇ ਜ਼ਿਲ੍ਹਿਆਂ ਦੇ ਲਈ ਤੇ ਪੰਜਾਬ ਵਿੱਚ ਵੀ ਤੇ ਬਠਿੰਡਾ ਵਿੱਚ ਵੀ ਜਿਹੜਾ ਹੈਗਾ ਸਪਲਾਈ ਨੂੰ ਇਨਸ਼ੋਰ ਕਰਾਂਗੇ ਤਾਂ ਸਪਲਾਈ ਜਿਹੜੀ ਹੈਗੀ ਹੈ ਉਹ ਦੁਬਾਰਾ ਤੋਂ ਐਸਟੈਬਲਿਸ਼ ਹੋ ਜਾਵੇਗੀ। ਤੇ ਇਸ ਕਰਕੇ ਮੈਂ ਬੇਨਤੀ ਇਹੀ ਕਰਾਂਗਾ ਪਬਲਿਕ ਤੋਂ ਕਿ ਕਿਸੇ ਤਰੀਕੇ ਨਾਲ ਕੋਈ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈਗੀ ਹੈ। ਇੰਨਾ ਪੈਨਿਕ ਨਾ ਕਰਨ, ਉੱਥੇ ਜਾ ਕੇ ਜ਼ਬਰਦਸਤੀ ਪੈਟਰੋਲ ਪੰਪਸ ਤੇ ਤੁਸੀਂ ਪੈਨਿਕ ਫਿਲਿੰਗ ਕਰਾਉਣ ਦੀ ਲੋੜ ਨਹੀਂ ਹੈਗੀ ਹੈ। ਇਹ ਸਪਲਾਈ ਲਾਈਨ ਜਿਹੜੀ ਹੈਗੀ ਹੈ ਉਹ ਆਹਿਸਤਾ ਆਹਿਸਤਾ ਰੀਐਸਟੈਬਲਿਸ਼ ਹੋ ਰਹੀਆਂ ਨੇ ਤੇ ਕਿਸੇ ਨੂੰ ਵੀ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈ। ਕਿਸੇ ਵੀ ਤਰੀਕੇ ਨਾਲ ਪੈਟਰੋਲ, ਡੀਜ਼ਲ, ATF, ਬਾਕੀ ਜਿਸ ਤਰੀਕੇ ਦੇ ਫਿਊਲ ਹੈ ਉਹਦੀ ਕਮੀ ਜਿਹੜੀ ਹੈਗੀ ਹੈ ਉਹ ਪੂਰੀ ਨਹੀਂ ਹੋਣ ਦਿੱਤੀ ਜਾਵੇ।
ਇਹ ਬਠਿੰਡਾ ਤੋਂ ਜਿੰਨੇ ਵੀ ਆਇਲ ਡਿਪੂਸ ਹੈਗੇ ਆ, ਉੱਥੋਂ ਜਿਹੜੀ ਪੈਟਰੋਲ ਦੀ, ਡੀਜ਼ਲ ਦੀ ਸਾਰੀ ਸਪਲਾਈ ਜਿਹੜੀ ਉਹ ਰਿਜ਼ਿਊਮ ਕੀਤੀ ਗਈ ਆ। ਔਰ ਇਹਦੇ ਲਈ ਸਾਡੇ ਜਿੰਨੇ ਵੀ ਸਾਡੇ ਡਰਾਈਵਰ ਔਰ ਟਰਾਂਸਪੋਰਟਰ ਭਰਾ ਸੀਗੇ, ਉਹਨਾਂ ਸਾਰਿਆਂ ਨਾਲ ਅਸੀਂ ਚੰਗੀ ਤਰ੍ਹਾਂ ਗੱਲ ਕਰਕੇ ਜਿਹੜੇ ਨਵੇਂ ਲਾਜ਼ ਬਣੇ ਉਹਦੇ ਬਾਰੇ ਉਹਨਾਂ ਨੂੰ ਦੱਸਤਾ। ਇਹ ਵੀ ਦੱਸਤਾ ਵੀ ਪੰਜਾਬ ਸਰਕਾਰ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਆ ਔਰ ਜਿਹੜਾ ਵੀ ਉਹਨਾਂ ਦਾ ਕੋਈ ਇਸ਼ੂ ਹੈਗਾ ਵਾ ਉਹ ਸਰਕਾਰ ਲੈਵਲ ਤੇ ਉਸ ਪਲੇਟਫਾਰਮ ਤੇ ਉਹ ਗੱਲ ਕਰਕੇ ਉਹਨੂੰ ਜਿਹੜਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਜਲਦ ਹੱਲ ਕੀਤਾ ਵੀ ਜਾਊਗਾ। ਸੋ ਇਹਦੇ ਨਾਲ ਨਾਲ ਜਿੰਨੇ ਵੀ ਟੈਂਕਰਸ ਹੈਗੇ ਆਇਲਸ ਦੇ, ਇਹਨਾਂ ਨੂੰ ਅਸੀਂ ਸਪੈਸ਼ਲ ਐਸਕੌਰਟਸ ਲਾ ਕੇ ਜਲਦ ਤੋਂ ਜਲਦ ਪੰਜਾਬ ਦੇ ਸਾਰੇ ਡੈਸਟੀਨੇਸ਼ਨਸ ਤੇ ਬਠਿੰਡੇ ਤੋਂ ਭੇਜ ਰਹੇ ਹਾਂ। ਭਾਵੇਂ ਉਹ ਹਿੰਦੁਸਤਾਨ ਪੈਟਰੋਲੀਅਮ ਆ, ਭਾਰਤ ਪੈਟਰੋਲੀਅਮ ਆ ਜਾਂ ਇੰਡੀਅਨ ਆਇਲ ਦਾ ਹੈਗਾ, ਉਹ ਸਾਰਾ ਸਟਾਕ ਜਿਹੜਾ ਉਹ ਪੈਟਰੋਲ ਪੰਪਸ ਦੇ ਉੱਤੇ ਰਾਤ ਰਾਤ ਤੱਕ ਸਾਰਾ ਕੁਝ ਪਹੁੰਚ ਜਾਏਗਾ। ਲੋਕਾਂ ਨੂੰ ਇਹੋ ਹੀ ਅਪੀਲ ਹੈਗੀ ਆ ਕਿ ਉਹ ਪੈਨਿਕ ਨਾ ਕਰਨ, ਤੇਲ ਦੀ ਕੋਈ ਪ੍ਰੋਬਲਮ ਨਹੀਂ, ਉਹ ਰਾਤ ਰਾਤ ਤੱਕ ਸਾਰਾ ਜਿਹੜਾ ਹੈਗਾ ਇਹ ਸਪਲਾਈ ਜਿਹੜੀ ਬਿਲਕੁਲ ਨਾਰਮਲ ਰਿਜ਼ਿਊਮ ਹੋ ਜਾਏਗੀ।
ਦੋਸਤੋ, ਅਸੀਂ ਦਿਖਾਵਾਂਗੇ ਤੁਹਾਨੂੰ ਬਿਲਕੁਲ ਸੱਚ। ਤੁਸੀਂ ਦੇਖਦੇ ਰਹੋ Bharat Di Awaaz.